Sunam news live ਵੱਲੋਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਸੁਨਾਮ ਨਿਊਜ਼ ਦੇ ਸਿਹਤ ਸੰਭਾਲ ਪ੍ਰੋਗਰਾਮ ਵੱਲੋਂ ਪਿੱਤੇ ਦੀ ਪੱਥਰੀ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਲੋਕ ਪਿੱਤੇ ਦੀ ਪੱਥਰੀ ਤੋਂ ਪਰੇਸ਼ਾਨ ਨੇ ਅਤੇ ਉਹਨਾਂ ਨੂੰ ਇਹ ਰਹਿੰਦਾ ਹੈ ਕਿ ਇਹਦਾ ਹੁਣ ਕੀ ਕਰਨਾ ਚਾਹੀਦਾ, ਕੀ ਨਹੀਂ। ਬਹੁਤ ਸਾਰੇ ਸਵਾਲ ਆਉਂਦੇ ਨੇ। ਉਸ ਦਾ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਦਿਮਾਗ 'ਚੋਂ ਕੁਛ ਨਾ ਕੁਛ ਵਹਿਮ ਭਰਮ ਦੂਰ ਕਰੀਏ। ਮੈਂ doctor Rajiv Singla, M B B S, M S general surgery, ਪਿਛਲੇ ਵੀਹ ਸਾਲਾਂ ਤੋਂ doctor Rajiv Singla hospital, near bus stand, Sunam ਵਿਖੇ ਐਜ਼ ਸਰਜਨ ਸੇਵਾਵਾਂ ਨਿਭਾ ਰਿਹਾ ਹਾਂ ਅਤੇ ਉੱਥੇ ਸਾਰੇ ਦੂਰਬੀਨ ਦੇ ਆਪਰੇਸ਼ਨ, ਪਿੱਤੇ ਦੇ, ਗੁਰਦੇ ਦੇ, ਹਰਨੀਆਂ ਦੇ, ਅਪੈਂਡਿਕਸ ਦੇ, ਬੱਚੇਦਾਨੀ ਦੇ ਸਾਰੇ ਅਸੀਂ ਆਪਰੇਸ਼ਨ ਦੂਰਬੀਨ ਰਾਹੀਂ ਕਰ ਰਹੇ ਹਾਂ। ਹੁਣ ਆਪਾਂ ਆਵਾਂਗੇ ਪਿੱਤੇ 'ਤੇ। ਪਿੱਤਾ ਕੀ ਹੁੰਦਾ ਹੈ? ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਆਪਣੇ ਸਰੀਰ ਦੇ ਉੱਪਰ ਵਾਲੇ, ਪੇਟ ਦੇ ਉੱਪਰ ਵਾਲੇ ਅੰਗਾਂ ਦੀ ਹੈ। ਉਸ ਦੇ ਵਿੱਚ ਤੁਹਾਨੂੰ ਇਹ ਜਿਗਰ ਦਿਖਾਈ ਦੇ ਰਿਹਾ ਹੈ। ਇਹਦੇ ਇਹ ਮੈਦਾ ਹੈ, ਮੈਦੇ ਦੀ ਥੈਲੀ ਜਿਹਨੂੰ ਜਿੱਥੇ ਕਿ ਖਾਣਾ ਜਾ ਕੇ ਇੱਕ ਵਾਰੀ ਇਕੱਠਾ ਹੁੰਦਾ ਹੈ। ਇਹ ਤਿੱਲੀ ਹੈ ਅਤੇ ਇਹ ਪਿੱਤਾ ਹੈ। ਪਿੱਤਾ ਇਹ ਜਿਗਰ ਤੋਂ ਜਿਹੜੇ ਛੋਟੀ ਆਂਤ ਦੇ ਵਿੱਚ ਇੱਕ ਨਾਲੀ ਲੈ ਕੇ ਜਾਂਦੀ ਹੈ ਵੀ ਜਿਗਰ ਦਾ ਜੂਸ, ਇਹ ਉਹਦੇ ਉੱਤੇ ਜੁੜਿਆ ਹੋਇਆ ਹੁੰਦਾ ਹੈ। ਹੁਣ ਆਪਾਂ ਦੱਸਾਂਗੇ ਕਿ ਪਿੱਤੇ ਦਾ ਸਰੀਰ ਵਿੱਚ ਕੰਮ ਕੀ ਹੈ। ਇਹ ਜੋ ਜਿਗਰ ਦਾ ਜੂਸ ਛੋਟੀ ਆਂਤ ਦੇ ਵਿੱਚ ਜਾਂਦਾ ਹੈ, ਇਹ ਇਸ ਖਾਣਾ ਜਦੋਂ ਉਰੇ ਪਹੁੰਚਦਾ ਹੈ ਤਾਂ ਇਹ ਉਹਦੇ ਵਿੱਚ ਇਸ ਨਾਲੀ ਰਾਹੀਂ ਮਿਲ ਜਾਂਦਾ ਹੈ, ਤਾਂ ਇਹ ਖਾਣਾ ਪਚਣਯੋਗ ਹੋ ਜਾਂਦਾ ਹੈ, ਤਾਂ ਕਿ ਉਸ ਦੇ ਵਿੱਚੋਂ ਜ਼ਰੂਰੀ ਤੱਤ ਜੋ ਹੈ ਉਹ ਖੂਨ ਵਿੱਚ ਚਲੇ ਜਾਂਦੇ ਨੇ। ਪਰ ਜਦੋਂ ਇੱਥੇ ਕੋਈ ਖਾਣਾ ਨਹੀਂ ਹੁੰਦਾ, ਇਸ ਜੂਸ ਦੀ ਲੋੜ ਨਹੀਂ ਹੁੰਦੀ, ਤਾਂ ਇਹ ਜੂਸ ਪਿੱਤੇ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਵੀ ਖਾਣਾ ਇੱਥੇ ਤੋਂ ਇੱਥੇ ਆਉਂਦਾ ਤਾਂ ਇਹਨੂੰ ਇੱਕ ਸਿਗਨਲ ਪਹੁੰਚਦਾ, ਤਾਂ ਇਹ ਇੱਕ ਥੈਲੀ ਪਿਚਕ ਜਾਂਦੀ ਹੈ ਅਤੇ ਇਹਦਾ ਜੂਸ ਜਿਹੜਾ ਹੈਗਾ ਇਹ ਅੰਤ ਦੇ ਵਿੱਚ ਚਲਾ ਜਾਂਦਾ ਹੈ ਅਤੇ ਉਹ ਮਿਕਸ ਹੋ ਕੇ ਅਤੇ ਫਿਰ ਇਹ ਖਾਣਾ ਪਚਣ ਦੇ ਯੋਗ ਹੋ ਜਾਂਦਾ ਹੈ। ਇਹ ਪਿੱਤੇ ਦਾ ਕੰਮ ਹੈ। ਹੁਣ ਆਪਾਂ ਮੇਨ ਜੋ ਪਿੱਤੇ ਦੀ ਤਕਲੀਫ ਹੈ, ਪਿੱਤੇ ਦੀ ਪੱਥਰੀ, ਜੋ ਕਿ ਕਾਫੀ ਜ਼ਿਆਦਾ ਲੋਕਾਂ ਨੂੰ ਅੱਜ ਕੱਲ੍ਹ ਦੇਖਣ 'ਚ ਆਉਂਦੀ ਹੈ, ਉਹ ਉਸ ਦੇ ਬਾਰੇ ਲੋਕ ਬਹੁਤ ਪਰੇਸ਼ਾਨ ਰਹਿੰਦੇ ਨੇ ਕਿ ਇਹਦਾ ਕੀ ਕਰਨਾ ਚਾਹੀਦਾ, ਕੀ ਲੱਛਣ ਹੁੰਦੇ ਨੇ ਅਤੇ ਕੀ ਇਹਦਾ ਇਲਾਜ ਹੋਣਾ ਚਾਹੀਦਾ ਹੈ। ਹੁਣ ਆਪਾਂ ਉਸ ਦੇ ਉੱਤੇ ਆਵਾਂਗੇ ਕਿ ਪਹਿਲਾਂ ਪਿੱਤੇ ਦੀ ਪੱਥਰੀ ਕਿਵੇਂ ਹੁੰਦੀ ਹੈ। ਪਿੱਤੇ ਦੀ ਪੱਥਰੀ ਜੋ ਦੇਖ ਬਹੁਤ ਇਹਦਾ ਮੇਨ ਕਾਰਨ ਕੋਈ ਨਹੀਂ ਪਤਾ ਚੱਲਿਆ, ਪਰ ਇਹਦੇ 'ਚ ਆਪਾਂ ਇਹ ਜ਼ਿਆਦਾਤਰ ਇਹ ਹੁੰਦਾ ਕਿ ਜਿਹੜੇ ਭਾਰੀ ਮਰੀਜ਼ ਹੁੰਦੇ ਨੇ ਜਾਂ ਚਾਲੀ ਕੁ ਸਾਲ ਦੀ ਉਮਰ ਦੇ ਕਰੀਬ ਲੇਡੀਜ਼ ਹੁੰਦੀਆਂ ਨੇ, ਜਾਂ ਮਤਲਬ ਪਿੱਤੇ 'ਚ ਕੋਈ ਇਨਫੈਕਸ਼ਨ ਹੋ ਜੇ, ਤਾਂ ਉਹਨਾਂ 'ਚ ਇਹ ਪੱਥਰੀ ਹੋਣ ਦੇ ਚਾਂਸਿਸ ਹੁੰਦੇ ਨੇ। ਪਰ ਇਹ ਹੋਰਾਂ ਦੇ ਵੀ ਹੋ ਜਾਂਦੀ ਹੈ, ਹਜੇ ਬਹੁਤ ਸਾਰੇ ਕਾਰਨ ਪਤਾ ਨਹੀਂ ਚੱਲ ਸਕੇ ਨੇ। ਠੀਕ ਹੈ, ਹੁਣ ਆਪਾਂ ਪਿੱਤੇ ਦੀ ਪੱਥਰੀ ਦੇ ਲੱਛਣ ਕੀ ਨੇ, ਆਪਾਂ ਇਸ 'ਤੇ ਆਵਾਂਗੇ। ਪਿੱਤੇ ਦੀ ਪੱਥਰੀ ਦੇ ਨਾਲ ਆਪਣੇ ਪੇਟ ਦੇ ਸੱਜੇ ਪਾਸੇ ਉੱਪਰ ਵਾਲੇ ਪਾਸੇ ਆਮ ਤੌਰ 'ਤੇ ਦਰਦ ਹੁੰਦਾ ਹੈ। ਇਹ ਦਰਦ ਪਿੱਛੇ ਨੂੰ ਵੀ ਚਲਾ ਜਾਂਦਾ ਹੈ ਅਤੇ ਪੇਟ ਦੇ ਧੁੰਨੀ ਵੱਲ ਵੀ ਚਲਾ ਜਾਂਦਾ ਹੈ ਔਰ ਇਹ ਦਰਦ ਲਗਾਤਾਰ ਹੁੰਦਾ ਹੈ ਔਰ ਇਸ ਜਗ੍ਹਾ 'ਤੇ ਦੱਬੇ ਤੋਂ ਵੀ ਦਰਦ ਹੁੰਦਾ ਹੈ। ਅਗਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਆਪਾਂ ਨੂੰ ਪਿੱਤੇ ਦੀ ਪੱਥਰੀ ਦੇ ਲੱਛਣ ਦਿਖਾਈ ਦਿੰਦੇ ਹਨ, ਜੋ ਕਿ ਆਪਾਂ ਇੱਕ ਅਲਟਰਾਸਾਊਂਡ ਰਾਹੀਂ ਸਿੰਪਲ ਨੋਨ ਇਨਵੇਜ਼ਿਵ ਤਕਨੀਕ ਰਾਹੀਂ ਆਪਾਂ ਕਨਫਰਮ ਕਰ ਸਕਦੇ ਹਾਂ।
ਜੋ ਪਿੱਤੇ ਦੀ ਪੱਥਰੀ ਹੈ, ਉਹ ਕਈ ਵਾਰ ਕਈ ਕਈ ਸਾਲ ਚੁੱਪਚਾਪ ਪਿੱਤੇ ਦੇ ਅੰਦਰ ਪਈ ਰਹਿੰਦੀ ਹੈ, ਉਹਦੀ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੁੰਦੀ। ਪਰ ਕਈ ਵਾਰੀ ਹੁੰਦਾ ਹੈ ਕਿ ਛੋਟੀ ਜਿਹੀ ਪੱਥਰੀ ਵੀ ਤਕਲੀਫ ਕਰਨ ਲੱਗ ਜਾਂਦੀ ਹੈ। ਉਹ ਤਕਲੀਫ ਉਦੋਂ ਹੁੰਦੀ ਹੈ ਜਦੋਂ ਪਿੱਤੇ ਦੀ ਪੱਥਰੀ ਪਿੱਤੇ ਦੀ ਗਰਦਨ ਵਿੱਚ ਆ ਕੇ ਫਸਦੀ ਹੈ। ਜਦੋਂ ਇਹ ਇੱਥੇ ਫਸ ਜਾਂਦੀ ਹੈ ਤਾਂ ਇਹ ਇਹਦਾ ਬਾਈਲ ਇੱਧਰ ਨੂੰ ਜਾਂਦਾ ਨਹੀਂ, ਤਾਂ ਦਰਦ ਮਹਿਸੂਸ ਹੁੰਦਾ ਹੈ, ਉਹਦਾ ਰਸਤੇ 'ਚ ਰੋੜਾ ਬਣ ਜਾਂਦਾ। ਜਾਂ ਪਿੱਥੇ ਪੱਥਰੀ ਅੱਗੇ ਆ ਕੇ ਇੱਥੇ ਇਹ ਸੀ ਬੀ ਡੀ ਦੇ ਨੀਚੇ ਇਹਦੇ ਕੋਲ ਇਸ ਪੱਥਰੀ ਲਾਈਨ ਦੇ ਵਿੱਚ ਵੀ ਕਈ ਵਾਰੀ ਫਸ ਜਾਂਦੀ ਹੈ। ਇਹਨੂੰ ਅਸੀਂ ਸੀ ਬੀ ਡੀ ਦੀ ਪੱਥਰੀ ਕਹਿੰਦੇ ਹਾਂ। ਇਹਨੂੰ ਈ ਆਰ ਸੀ ਪੀ ਰਾਹੀਂ ਕੱਢਿਆ ਜਾਂਦਾ ਹੈ। ਇਹ ਦੋ ਜਗ੍ਹਾ 'ਤੇ ਪੱਥਰੀ ਫਸਣ ਨਾਲ ਫਸਣ ਨਾਲ ਹੀ ਜਾਂ ਇਹਦੇ 'ਚ ਇਨਫੈਕਸ਼ਨ ਹੋਣ ਨਾਲ ਪਿੱਤੇ 'ਚ ਦਰਦ ਹੁੰਦਾ ਹੈ। ਕਈ ਵਾਰ ਪਸ ਵੀ ਪੈ ਜਾਂਦੀ ਹੈ ਅਤੇ ਫਿਰ ਬਹੁਤ ਤੇਜ਼ ਦਰਦ ਹੁੰਦਾ ਹੈ। ਹੁਣ ਅਸੀਂ ਦੱਸਾਂਗੇ ਕਿ ਸਟੋਨ ਕਿੰਨੇ ਤਰ੍ਹਾਂ ਦੇ ਹੁੰਦੇ ਹਨ। ਇਹਦੇ ਵਿੱਚ ਇੱਕ ਕੋਲੈਸਟਰੋਲ ਸਟੋਨ, ਇੱਕ ਪਿਗਮੈਂਟ ਸਟੋਨ ਅਤੇ ਇੱਕ ਦੋਵਾਂ ਦਾ ਮਿਲਾ ਕੇ ਮਿਕਸਡ ਸਟੋਨ। ਜੋ ਕੋਲੈਸਟਰੋਲ ਸਟੋਨ ਹੁੰਦੇ ਨੇ, ਉਹ ਆਮ ਤੌਰ 'ਤੇ ਜੇ ਕਿਸੇ ਦੇ ਕੋਲੈਸਟਰੋਲ ਜ਼ਿਆਦਾ ਬਣਦਾ ਹੋਵੇ ਤਾਂ ਉਹਦੇ ਬਣਨ ਦੇ ਚਾਂਸਿਸ ਹੁੰਦੇ ਨੇ, ਇਹ ਜ਼ਿਆਦਾ ਕਾਮਨ ਨੇ। ਜਾਂ ਪਿਗਮੈਂਟ ਸਟੋਨਸ, ਇਹ ਆਪਣੇ ਸਰੀਰ ਦੇ ਜੋ ਆਰ ਬੀ ਸੀ ਨੇ ਉਹਨਾਂ ਦੇ ਟੁੱਟ ਟੁੱਟ ਫੁੱਟ ਨਾਲ ਜੋ ਉਹਦਾ ਰੈਮਨੈਂਟ ਮਟੀਰੀਅਲ ਹੁੰਦਾ ਉਹਦੇ ਤੋਂ ਬਣਦੇ ਨੇ। ਅਤੇ ਇਹ ਜੋ ਸਟੋਨ ਨੇ, ਇਹ ਦੋਨਾਂ ਦਾ ਮਿਕਸ ਬਣ ਕੇ ਉਸ ਤਰ੍ਹਾਂ ਹੁੰਦੇ ਨੇ। ਪਰ ਇਹਨਾਂ ਦਾ ਸਾਰਿਆਂ ਦਾ ਕੰਮ ਉਹੀ ਹੈ, ਮਤਲਬ ਰਿਜ਼ਲਟ ਉਹੀ ਹੈ, ਕੋਈ ਰਿਜ਼ਲਟ ਦਾ ਫਰਕ ਨਹੀਂ। ਹੁਣ ਇਹ ਇੱਕ ਸਵਾਲ ਆਉਂਦਾ ਹੈ ਕਿ ਆਪਾਂ ਨੂੰ ਪ ਪਿੱਤੇ ਦੀ ਪੱਥਰੀ ਅਗਰ ਹੋਏਗੀ ਤਾਂ ਦਰਦ ਹੋਏਗਾ ਹੀ ਹੋਏਗਾ ਜਾਂ ਉਹ ਬਿਨਾਂ ਦਰਦ ਤੋਂ ਵੀ ਪਈ ਰਹਿ ਸਕਦੀ ਹੈ? ਹਾਂ, ਪਿੱਤੇ ਦੀ ਪੱਥਰੀ ਕਈ ਵਾਰ ਬਹੁਤ ਸਾਲ ਤੱਕ ਬੜੇ ਆਰਾਮ ਨਾਲ ਚੁੱਪਚਾਪ ਉੱਥੇ ਪਈ ਰਹਿ ਸਕਦੀ ਹੈ। ਹੋ ਸਕਦਾ ਉਹਦੇ ਨਾਲ ਦਰਦ ਉਹਦੇ ਨਾਲ ਦਰਦ ਉਦੋਂ ਹੀ ਹੋਏਗਾ ਜਦੋਂ ਉਹ ਉਹਦੀ ਗਰਦਨ 'ਚ ਜਾ ਕੇ ਫਸੇਗੀ, ਜਦੋਂ ਉਹਦੇ ਬਾਈਲ ਨੂੰ ਨਿਕਲਣ ਤੋਂ ਰੋਕੇਗੀ ਜਾਂ ਬਾਈਲ ਦੇ ਅੰਦਰ ਇਨਫੈਕਸ਼ਨ ਹੋਏਗਾ ਤਾਂ ਉਹ ਪੱਥਰੀ ਦਰਦ ਕਰੇਗੀ, ਪੱਥਰੀ ਦਾ ਦਰਦ ਹੋਏਗਾ। ਨਹੀਂ ਤਾਂ ਇਹ ਦਰਦ ਕਈ ਸਾਲ ਪੱਥਰੀ, ਹੁਣ ਲੋਕ ਕਹਿੰਦੇ ਨੇ ਮੇਰੇ ਦੋ ਸਾਲ ਨਿਕਲ ਜਾਣਗੇ, ਮੇਰੇ ਚਾਰ ਸਾਲ ਨਿਕਲ ਜਾਣਗੇ। ਨਿਕਲਣ ਨੂੰ ਦਸ ਸਾਲ ਵੀ ਨਿਕਲ ਸਕਦੇ ਨੇ, ਨਿਕਲਣ ਨੂੰ ਵੀਹ ਸਾਲ ਵੀ ਨਿਕਲ ਸਕਦੇ ਨੇ, ਹੋ ਸਕਦਾ ਦੋ ਦਿਨ ਵੀ ਨਾ ਨਿਕਲਣ। ਇਹ ਦਰਦ ਉੱਠਣ 'ਤੇ ਕਦੇ ਵੀ ਉੱਠ ਸਕਦਾ ਅਤੇ ਇਸ ਲਈ ਧਿਆਨ ਰੱਖਣਾ ਹੁੰਦਾ, ਪਰ ਇਹਦੇ 'ਚ ਹਊਆ ਹੋ ਕੇ ਡਰਨਾ ਨਹੀਂ ਹੁੰਦਾ ਕਿ ਪੱਥਰੀ ਹੋ ਗਈ ਜੀ ਹੁਣੇ ਕਢਾਓ, ਇਹੋ ਜਿਹਾ ਕੁਛ ਨਹੀਂ ਹੁੰਦਾ, ਠੀਕ ਹੈ ਨਾ? ਆਪਣਾ ਨਿਗਾਹ ਰੱਖੋ ਅਤੇ ਉਦੋਂ ਕਢਾਓ। ਕੁਛ ਲੋਕ ਇਹ ਸਵਾਲ ਕਰਦੇ ਨੇ ਕਿ ਪਿੱਤੇ ਦੀ ਪੱਥਰੀ ਕੀ ਆਪਣੇ ਆਪ ਨਿਕਲ ਸਕਦੀ ਹੈ ਕਿ ਨਹੀਂ ਨਿਕਲ ਸਕਦੀ? ਪਿੱਤੇ ਦੀ ਪੱਥਰੀ ਦੋ ਐਮ ਐਮ ਤੱਕ ਦੀ ਆਪਣੇ ਆਪ ਨਿਕਲਣ ਦੇ ਚਾਂਸ ਹੁੰਦੇ ਨੇ, ਜਾਂ ਜੋ ਕੋਈ ਸਲੱਜ ਲਿਖਿਆ ਹੁੰਦਾ ਅਲਟਰਾਸਾਊਂਡ 'ਤੇ, ਸਲੱਜ ਵੀ ਨਿਕਲ ਸਕਦਾ ਹੈ। ਪਰ ਇਸ ਤੋਂ ਵੱਡੀ ਪੱਥਰੀ ਦੇ ਨਿਕਲਣ ਦੇ ਚਾਂਸਸ ਕਾਫੀ ਘੱਟ ਹੁੰਦੇ ਨੇ। ਜੇ ਉਹ ਕਈ ਵਾਰੀ ਪਿੱਤੇ 'ਚੋਂ ਨਿਕਲ ਕੇ ਅੱਗੇ ਸੀ ਬੀ ਡੀ 'ਚ ਵੀ ਫਸ ਜਾਂਦੀ ਹੈ, ਫਿਰ ਉਹ ਆਪਰੇਸ਼ਨ ਡਬਲ ਕਰਨਾ ਪੈ ਜਾਂਦਾ ਹੈ। ਉਸਦਾ ਮਰੀਜ਼ ਨੂੰ ਕਈ ਵਾਰੀ ਫਾਇਦਾ ਹੋਣ 'ਤੇ ਨੁਕਸਾਨ ਵੀ ਹੋ ਜਾਂਦਾ ਹੈ। ਇਸ ਲਈ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਬਾਕੀ ਜੇ ਹੋ ਵੀ ਜਾਵੇ, ਕਿਤੇ ਵੀ ਫਸ ਵੀ ਜਾਵੇ, ਕੋਈ ਘਬਰਾਉਣ ਦੀ ਲੋੜ ਨਹੀਂ। ਇਹਦੇ ਵਧੀਆ ਇਲਾਜ ਨੇ ਔਰ ਬੜੇ ਕਾਰਗਰ ਇਲਾਜ ਨੇ। ਕੁਛ ਲੋਕ ਇਹ ਪੁੱਛਦੇ ਨੇ ਕਿ ਕੀ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਤੋਂ ਇਲਾਵਾ ਵੀ ਕੋਈ ਇਲਾਜ ਹੈ? ਪਿੱਤੇ ਦੀ ਪੱਥਰੀ ਉਹੀ ਹੈ ਕਿ ਦੋ ਐਮ ਐਮ ਤੋਂ ਘੱਟ ਹੋਵੇ ਜਾਂ ਸਲੱਜ ਹੋਵੇ ਤਾਂ ਉਹਦੇ ਲਈ ਕੁਝ ਦਵਾਈਆਂ ਨੇ, ਉਹਦੇ ਨਾਲ ਚਾਂਸਿਸ ਹੁੰਦੇ ਨੇ ਕਿ ਨਿਕਲ ਜਾਏ, ਪਰ ਇਹਦਾ ਪੱਕਾ ਇਲਾਜ ਆਪਰੇਸ਼ਨ ਹੀ ਹੁੰਦਾ ਹੈ। ਆਪਰੇਸ਼ਨ ਦੋ ਤਰੀਕੇ ਨਾਲ ਹੋ ਸਕਦਾ ਹੈ, ਜਾਂ ਦੂਰਬੀਨ ਨਾਲ ਜਾਂ ਚੀਰੇ ਨਾਲ। ਪੂਰੀ ਦੁਨੀਆ ਦੇ ਵਿੱਚ ਜ਼ਿਆਦਾਤਰ ਆਪਰੇਸ਼ਨ ਇਹ ਦੂਰਬੀਨ ਨਾਲ ਹੀ ਹੁੰਦਾ ਹੈ ਔਰ ਦੂਰਬੀਨ ਦੇ ਆਪਰੇਸ਼ਨ ਦੇ ਇਸ ਦੇ ਰਿਜ਼ਲਟ ਬਹੁਤ ਵਧੀਆ ਨੇ। ਪਰ ਕਿਸੇ ਲੋਕ ਕਈ ਲੋਕਾਂ ਨੂੰ, ਕਈ ਪੇਂਡੂ ਲੋਕਾਂ ਨੂੰ ਇਹ ਬਹੁਤ ਵਹਿਮ ਹੁੰਦਾ ਹੈ ਕਿ ਜੇ ਅਸੀਂ ਦੂਰਬੀਨ ਨਾਲ ਨਹੀਂ ਕਰਾਵਾਂਗੇ, ਚੀਰੇ ਨਾਲ ਕਰ ਕਰਾਵਾਂਗੇ ਜਾਂ ਦੂਰਬੀਨ ਨਾਲ ਕਰਾਵਾਂਗੇ, ਤਾਂ ਦੂਰਬੀਨ ਨਾਲ ਅੰਦਰ ਪਿੱਤਾ ਰਹਿ ਸਕਦਾ ਹੈ। ਪਰ ਇਹ ਬਿਲਕੁਲ ਗਲਤ ਹੈ। ਦੂਰਬੀਨ ਨਾਲ ਕਰਾਏ ਤੋਂ ਵੀ ਪਿੱਤਾ ਅੰਦਰ ਨਹੀਂ ਰਹਿੰਦਾ, ਸਾਰਾ ਸਾਫ਼ ਹੋ ਜਾਂਦਾ, ਬਹੁਤ ਵੱਡਾ ਵੱਡਾ ਉਹਦੇ 'ਚ ਦਿਖਾਈ ਦਿੰਦਾ ਅਤੇ ਉਹਦੇ 'ਚ ਉਹਦੇ ਫਾਇਦੇ ਬੜੇ ਨੇ। ਮਰੀਜ਼ ਛੇਤੀ ਕੰਮ 'ਤੇ ਜਾ ਸਕਦਾ। ਉਹਦੇ 'ਚ ਦੁਬਾਰਾ ਹਰਨੀਆਂ ਬਣਨ ਦੇ ਚਾਂਸ ਬਹੁਤ ਘੱਟ ਹੁੰਦੇ ਨੇ, ਜ਼ਖਮ ਖਰਾਬ ਹੋਣ ਦੇ ਚਾਂਸ ਘੱਟ ਹੁੰਦੇ ਨੇ ਅਤੇ ਮਰੀਜ਼ ਦਾ ਟਾਈਮ ਬਹੁਤ ਘੱਟ ਖਰਾਬ ਹੁੰਦਾ ਹੈ। ਇਸ ਲਈ ਮਰੀਜ਼ ਨੂੰ ਜ਼ਿਆਦਾਤਰ ਇਹ ਦੂਰਬੀਨ ਦਾ ਹੀ ਆਪਰੇਸ਼ਨ ਕਰਵਾਉਣਾ ਪ੍ਰੈਫਰ ਕਰਨਾ ਚਾਹੀਦਾ ਹੈ। ਕੁਛ ਲੋਕ ਇਹ ਪੁੱਛਦੇ ਨੇ ਕਿ ਆ ਕੇ ਜ਼ੋਰ ਵੀ ਪਾਉਂਦੇ ਨੇ ਕਿ ਜਦੋਂ ਕੋਈ ਮਰੀਜ਼ ਛੋਟੀ ਉਮਰ ਦਾ ਆਉਂਦਾ ਹੈ ਕਿ ਇਸ ਦਾ ਪਿੱਤਾ ਰਹਿਣ ਦਿਓ ਜੀ, ਇਕੱਲੀਆਂ ਪੱਥਰੀਆਂ ਕੱਢ ਦਿਓ। ਕੱਲਾ ਇਕੱਲੀਆਂ ਪੱਥਰੀਆਂ ਕੱਢਣਾ ਪਿੱਤੇ 'ਚ ਕਿਤੇ ਵੀ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਪਿ ਪਿੱਤਾ ਅਗਰ ਇਕੱਲੀਆਂ ਪੱਥਰੀਆਂ ਕੱਢ ਦੇਵਾਂਗੇ ਤਾਂ ਪਿੱਤੇ ਦੇ ਅੰਦਰ ਦੁਬਾਰਾ ਪੱਥਰੀਆਂ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਦੁਬਾਰਾ ਫੇਰ ਹੋ ਜਾਣ। ਫਿਰ ਤੁਸੀਂ ਕਹੋਗੇ ਜੀ ਫੇਰ ਹੋ ਗਿਆ। ਇਹਦੇ 'ਚ ਹੁੰਦਾ ਕੀ ਹੈ, ਜਿਵੇਂ ਹੁਣ ਗੁਰਦੇ 'ਚ ਪੱਥਰੀ ਹੋ ਗਈ, ਉਹਦੇ 'ਚ ਆਪਾਂ ਨੂੰ ਇਕੱਲੀ ਪੱਥਰੀ ਹੀ ਕੱਢਣੀ ਪਊ, ਕਿਉਂਕਿ ਗੁਰਦੇ ਬਿਨਾਂ ਸਰਦਾ ਨਹੀਂ। ਪਿੱਤੇ ਦਾ ਜਿਹੜਾ ਹੈਗਾ, ਆਪਾਂ ਨੂੰ ਪਿੱਤਾ ਪੂਰਾ ਕੱਢ ਦੇਣਾ ਚਾਹੀਦਾ, ਕਿਉਂਕਿ ਉਹਦੀ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਕੋਈ ਲੋੜ ਨਹੀਂ ਹੁੰਦੀ ਹੈ। ਉਹਦਾ ਕੰਮ ਜੋ ਵੀ ਆਪਣੀ ਸੀ ਬੀ ਡੀ ਹੈ ਜਾਂ ਆਪਣੇ ਜਿਗਰ ਦੀਆਂ ਬਾਈਲ ਵਾਲੀਆਂ ਨਾੜਾਂ ਨੇ, ਉਹ ਥੋੜ੍ਹਾ ਥੋੜ੍ਹਾ ਫੁੱਲ ਜਾਂਦੀਆਂ ਨੇ। ਉਹਦਾ ਪਿੱਤੇ ਦਾ ਕੰਮ ਉਹ ਨਾੜਾਂ ਲੈ ਲੈਂਦੀਆਂ ਨੇ ਅਤੇ ਇਸ ਲਈ ਮਰੀਜ਼ ਦੇ ਉੱਤੇ ਕੋਈ ਇਸ ਦੇ ਆਪਰੇਸ਼ਨ ਦਾ ਜ਼ਿਆਦਾ ਅਸਰ ਨਹੀਂ ਪੈਂਦਾ। ਇਸ ਲਈ ਪਿੱਤਾ ਕਢਾਉਣਾ ਹੀ ਇੱਕ ਸਹੀ ਆਪਰੇਸ਼ਨ ਹੈ, ਇਕੱਲੀਆਂ ਪੱਥਰੀਆਂ ਕੱਢਣਾ ਇੱਕ ਸਹੀ ਆਪਰੇਸ਼ਨ ਨਹੀਂ ਹੈ। ਪਿੱਤੇ ਦੇ ਆਪਰੇਸ਼ਨ ਤੋਂ ਬਾਅਦ ਆਪਣੇ ਰਹਿਣ ਸਹਿਣ ਜਾਂ ਖਾਣ ਪੀਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਹਾਂ, ਬਸ ਇਹ ਹੈ ਕਿ ਇੱਕ ਵਾਰ 'ਚ ਬਹੁਤ ਜ਼ਿਆਦਾ ਖਾਣਾ ਨਾ ਖਾਓ, ਘਿਓ ਵਾਲੀਆਂ ਚੀਜ਼ਾਂ ਘੱਟ ਖਾਓ, ਥੋੜ੍ਹਾ ਥੋੜ੍ਹਾ ਖਾਓ, ਇਹ ਵੀ ਦੋ ਤਿੰਨ ਸਾਲ ਤੱਕ। ਉਸ ਤੋਂ ਬਾਅਦ ਇਹ ਹੈ ਕਿ ਰੂਟੀਨ ਹੋ ਜਾਂਦਾ, ਫਿਰ ਆਪਣਾ ਜੋ ਵੀ ਹੈ ਤੁਸੀਂ ਖਾ ਪੀ ਸਕਦੇ ਹੋ, ਭੁੱਲ ਹੀ ਜਾਓਗੇ ਕਿ ਸਾਡੇ ਪਿੱਤੇ ਦਾ ਕੋਈ ਆਪਰੇਸ਼ਨ ਵੀ ਹੋਇਆ ਹੋਇਆ। ਪਿੱਤੇ ਦੀ ਪੱਥਰੀ ਅਗਰ ਪਈ ਰਹੇ ਕਈ ਸਾਲ ਤਾਂ ਕੁਛ ਚਾਂਸਿਸ ਇਹ ਵੀ ਹੁੰਦੇ ਨੇ ਕਿ ਕੈਂਸਰ ਵੀ ਬਣ ਸਕਦਾ ਹੁੰਦਾ ਹੈ। ਇਸ ਲਈ ਪਿੱਤੇ ਦੀ ਪੱਥਰੀ ਇਹ ਨਹੀਂ ਵੀ ਕਿ ਅੱਜ ਹੀ ਇਲਾ ਆਪਰੇਸ਼ਨ ਕਰਵਾਓ, ਪਰ ਉਹਦਾ ਤੁਹਾਨੂੰ ਆਪਰੇਸ਼ਨ ਕਰਵਾ ਲੈਣਾ ਚਾਹੀਦਾ ਹੈ। ਪਰ ਇਹ ਕਿ ਉਹਦੀ ਐਮਰਜੈਂਸੀ ਸਿਰਫ ਤਾਂ ਹੀ ਹੁੰਦੀ ਹੈ ਜੇ ਕੋਈ ਦਰਦ ਉੱਠੇ, ਅਤੇ ਅਦਰਵਾਈਜ਼ ਹੂਆ ਬਣਾਉਣ ਦੀ ਕੋਈ ਲੋੜ ਨਹੀਂ ਹੁੰਦੀ। ਹਾਂ, ਜੇ ਪੱਥਰੀ ਅੱਗੇ ਸੀ ਬੀ ਡੀ ਵਗੈਰਾ 'ਚ ਚਲੀ ਜਾਂਦੀ ਹੈ ਤਾਂ ਪੈਨਕ੍ਰੀਆਟਾਈਟਿਸ ਹੋ ਸਕਦਾ ਹੈ, ਪੀਲੀਆ ਹੋ ਸਕਦਾ ਹੈ। ਉਸ ਦਾ ਇਲਾਜ ਸੀ ਈ ਆਰ ਸੀ ਪੀ ਰਾਹੀਂ ਕੀਤਾ ਜਾਂਦਾ ਹੈ, ਉਹ ਪਟਿਆਲਾ ਜਾਂ ਲੁਧਿਆਣਾ ਵਿੱਚ ਕੀਤਾ ਜਾਂਦਾ ਹੈ। ਪਰ ਸਾਡੇ ਕੋਲੇ ਜੋ ਪਿੱਤੇ ਦੀ ਆਪਰੇਸ਼ਨ ਹੈ, ਉਹ ਦੂਰਬੀਨ ਨਾਲ ਅਸੀਂ ਕਰ ਦਿੰਦੇ ਹਾਂ। ਹੁਣ ਆਖਿਰ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਪਿੱਤੇ ਦੀ ਪੱਥਰੀ ਕਿਸੇ ਦੇ ਵੀ ਹੋ ਸਕਦੀ ਹੈ। ਈਵਨ ਮੈਂ ਛੋਟੇ ਤੋਂ ਛੋਟੇ ਸੱਤ ਸਾਲ ਦੇ ਬੱਚੇ ਦਾ ਵੀ ਆਪਰੇਸ਼ਨ ਕੀਤਾ ਹੋਇਆ ਹੈ।
ਪੱਥਰੀ ਹੋ ਜਾਏ, ਘਬਰਾਉਣ ਦੀ ਲੋੜ ਨਹੀਂ। ਕਈ ਵਾਰੀ ਹੁੰਦਾ ਕੀ ਹੈ ਕਿ ਮਰੀਜ਼ ਦੇ ਪੱਥਰੀ ਹੁੰਦੀ ਹੈ ਪਿੱਤੇ 'ਚ ਅਤੇ ਦਰਦ ਹੋ ਰਿਹਾ ਹੁੰਦਾ ਪੇਡੂ 'ਚ, ਮਰੀਜ਼ ਪੱਥਰੀ ਕਢਾਉਣ ਨੂੰ ਫਿਰੀ ਜਾਂਦਾ। ਉਹ ਦ- ਉਹ ਪੱਥਰੀ ਦਾ ਦਰਦ ਨਹੀਂ ਹੈ, ਉਹ ਦਰਦ ਕੋਈ ਹੋਰ ਹੈ। ਉਹਨੂੰ ਬੰਦੇ ਨੂੰ ਉਹਦਾ ਕਾਰਨ ਅੱਡ ਲੱਭਣਾ ਚਾਹੀਦਾ ਹੈ। ਅਲਟਰਾਸਾਊਂਡ 'ਚ ਪੱਥਰੀ ਆ ਜਾਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਰੇਸ਼ਨ ਕਰਵਾਉਣਾ ਹੀ ਹੈ। ਮੈਂ ਹੁਣ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਜੋ ਸੋਸ਼ਲ ਮੀਡੀਆ 'ਤੇ ਝਾਂਸੇ ਦਿੱਤੇ ਜਾਂਦੇ ਨੇ, ਜਾਂ ਕਿ ਤੇਲ ਪੀ ਲਓ, ਜਾਂ ਕੋਈ ਜਾਦੂ ਨਾਲ ਕੱਢ ਦਿੰਦਾ, ਜਾਂ ਕੋਈ ਉੱਥੇ ਮੁੱਠੀ 'ਚ ਫੜ ਕੇ ਕੱਢ ਦਿੰਦਾ, ਜਾਂ ਕੋਈ ਪੱਥਰੀ, ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਅਤੇ ਤੁਹਾਨੂੰ ਇੱਕ ਕੁਆਲੀਫਾਈਡ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਇਹ ਡਿਸਾਈਡ ਕਰਨਾ ਚਾਹੀਦਾ ਕਿ ਆਪਰੇਸ਼ਨ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ। ਇਸ ਦੇ ਲਈ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਡਾਕਟਰ ਰਜੀਵ ਸਿੰਗਲਾ ਹੋਸਪਿਟਲ ਸੁਨਾਮ, ਨੇੜੇ ਬੱਸ ਸਟੈਂਡ ਦੇ ਆ ਸਕਦੇ ਹੋ ਅਤੇ ਅਸੀਂ ਇੱਥੇ ਸਾਡੇ ਕੋਲ ਸੁਨਾਮ ਦੇ ਅੰਦਰ ਬਹੁਤ ਹੀ ਵਾਜਿਬ ਰੇਟਾਂ ਦੇ ਉੱਤੇ ਅਸੀਂ ਪਿੱਤੇ ਦੇ ਆਪਰੇਸ਼ਨ ਕਰਦੇ ਹਾਂ। ਸਪੈਸ਼ਲ ਰੂਮ ਦੀ ਵੀ ਸੁਵਿਧਾ ਹੈ, ਪਰ ਅਸੀਂ ਗਰੀਬ ਮਰੀਜ਼ਾਂ ਲਈ ਵੀ ਸਸਤੇ ਰੇਟ 'ਤੇ ਵੀ ਕਰਨ ਦਾ ਇੰਤਜ਼ਾਮ ਰੱਖਿਆ ਹੋਇਆ ਹੈ।